ਅੱਜ ਤਾਂ ਦਿਨ ਠੀਕ ਆ ਬਈ, ਕਬੂਤਰ ਆਪਣਾ ਲੀਲਾ ਉੱਥੇ ਹੀ ਬੈਠਾ ਹੈ। ਜੇ ਤਾਂ ਵੀਣਾ ਉੱਡਦਾ ਹੋ ਬੈਠਾ, ਉੱਡ ਗਿਆ, ਹੈ ਨੀ ਗਾ, ਹੈ ਨੀ ਗਾ ਦੂਰੀ ਯਾਰ। ਫਿਰ ਮੈਂ ਪਾਣੀ ਛੱਡਤਾ ਕਿਉਂਕਿ ਹੋ ਉੱਥੇ ਜੇ ਡੱਬ ਜਿਹਾ ਰਹਿੰਦਾ ਸੀਗਾ ਉਹ ਜਿੱਥੇ ਬਗਲਾ ਫਿਰਦਾ। ਮੈਂ ਕਿਹਾ ਮੈਂ ਕਿਹਾ ਮੁੜ ਕੇ ਫੇਰ ਗਲਤ ਹੋ ਜਾਊਗਾ ਕੰਮ, ਮੈਂ ਛੱਡ ਹੀ ਦਿੱਤਾ।
ਆ ਬਿੱਲੀ ਅੜੇ ਡੈਡੀ, ਆ ਬਿੱਲੀ ਆ।
ਤੇ ਉਹ ਟੈਂਕੀ ਤੇ ਬੈਠਾ ਸੀਗਾ ਆਪਣਾ, ਉਹ ਟੈਂਕੀ ਤੇ ਬੈਠਾ ਸੀ ਇੱਥੇ।
ਆ ਮੇਰੀ ਬਿੱਲੀ ਅੜੇ। ਆ ਬਿੱਲੀ ਤਾਂ ਕਰਦੀ ਬੋਲ।
ਮੈਂ ਕਿਹਾ ਵੀ ਚੱਲ ਵੀਹਣੇ ਆ ਜੀ।
ਬਿੱਲੀ ਵੀ ਵਿਖਾ ਦੇ ਵੀਰ ਸਾਨੂੰ।
ਕਿੱਥੇ ਆ
ਓਏ ਟੋਕਣੀ ਚ ਬੈਠੀ।
ਇਹ ਬਿੱਲੀ ਆ ਵਿਚਾਰੀ, ਜਦੋਂ ਫਿਰ ਛੱਡ ਦੇਈਦੀ ਆ ਕੁੱਤੀ, ਫਿਰ ਉਹਦੇ ਤੇ ਭਾਅ ਦੀ ਬਣਦੀ ਆ। ਤੇ ਆਪਣਾ ਉੱਡ ਗਿਆ।
ਉਹ ਅੱਖਾਂ ਮੀਚਣ ਜਾਂਦੀ ਆ ਆਪਣੀ।
ਆਪਾਂ ਚੱਲਦੇ ਆ ਕੋਠੇ ਤੇ। ਜੇ ਟੈਂਕੀ ਤੋਂ ਵੀ ਉੱਡ ਗਿਆ ਤੇ ਊਂ ਪਰ ਆਉਂਦਾ ਤਾਂ ਹੈਗਾ, ਏਡੀ ਨਹੀਂ ਗੱਲ ਬਈ ਘਰ ਤੇ ਨਾ ਆਊਗਾ, ਆਊਗਾ ਜ਼ਰੂਰ।
ਲੈ ਗਿਆ ਉਹਨੂੰ ਲਾ ਕੇ, ਲੈ ਗਏ ਉਹਨੇ ਮੱਕੜ ਕਰੇ।
ਪਰ ਇੰਨੀ ਗੱਲ ਆ ਬਈ ਸਾਡੇ ਜਿਹੜੇ ਇੱਥੇ ਇੱਕ ਦੋ ਬੰਦੇ ਹੈਗੇ ਆ, ਉਹ ਵਾਟਰ ਵਾਸਤੇ ਰਾਤ ਨੂੰ ਕਬੂਤਰ ਪਾਣਾ ਗੰਦ ਆ ਤੇ ਪਾਣਾ ਚੰਗਾ ਛੱਡਦੇ ਨਹੀਂ। ਤੇ ਮੇਰੇ ਹਿਸਾਬ ਨਾਲ ਕਬੂਤਰ ਹੋ ਆਉਂਦਾ, ਇਹ ਤੁਹਾਨੂੰ ਵਿਖਾ ਦੇਣਾ ਆਉਂਦਾ, ਦੇਖ ਗਿਆ, ਹੋ ਜਾਂਦਾ ਕਬੂਤਰ ਪਰਾਂ ਨੂੰ। ਇਹ ਕੈਮਰੇ ਹੀ ਤਾਂ ਨਹੀਂ ਰਿਹਾ।
ਦੂਰਬੀਨ ਚ ਹੀ ਆਊ ਇਹ।
ਚੱਕ ਕੇ ਲਿਆ ਨਿੱਕੀ ਨਿੱਕੀ ਦੂਰਬੀਨ ਲਿਆਈ, ਚੱਕ ਲਿਆ, ਹੋ ਜਾਂਦਾ।
ਜਿਹੜੀ ਨਵੀਂ ਆ ਵੱਡੀ।
ਉਹ ਨ ਪੁਰਾਣੀ ਲਿਆਈ, ਹੋ ਜਾਂਦਾ। ਮੁੰਡਿਆ ਆਉਂਦਾ, ਦਿਖ ਗਿਆ, ਆ ਆਉਂਦਾ, ਭੱਜ ਕੇ ਜਾ।
ਪੁਰਾਣੀ ਆ ਗਈ, ਪਤਾ ਲੱਗੂ ਨਵੀਂ ਦੀ ਨਾ।
ਪੁਰਾਣੀ ਚੱਕ ਲਿਆ, ਲੀੜੋ ਤੌਲ ਕੇ ਨਾ ਮਾੜੇ ਸੀਸੇ ਸਾਫ਼ ਕਰ ਲਈਆਂ। ਉਹ ਆ ਗਿਆ, ਉਹ ਬੈਗ ਚੋਂ ਕੱਢ ਲਿਆਈ ਓਏ। ਅੱਜ ਲੱਖੀ ਦੇ ਵੀ ਤਿੰਨ ਚਾਰ ਬੱਚੇ ਆਈਂ ਤੁਰੇ ਫਿਰਦੇ ਆ ਬਾਹਰ, ਤੇ ਧੀਰੇ ਦੇ ਤਾਂ ਕੁੱਲ ਮਿਲਾ ਕੇ ਸਾਰੇ ਗਿੱਝ ਗਏ, ਇੱਕ ਦੋ ਗਵਾਚੇ ਆ। ਇਹ ਆ ਫਿਰਦਾ ਉੱਚਾ ਇੱਕ ਕਬੂਤਰ ਇੱਕ ਆ, ਇਹ ਪਤਾ ਨਹੀਂ ਕਿਹਦਾ ਆ ਹੁੰਦਾ ਤੁਰਿਆ, ਕੈਮਰੇ 'ਚ ਤਾਂ ਆਉਣਾ ਨੀਗਾ।
ਇਹਨੇ ਮੇਰੇ ਵੇ ਦੂਰਬੀਨ ਲਾਈ।